ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਉ ਤਾ ਤੇ ਅੰਗਦ ਭਇਉ ਤਤ ਸਿਉ ਤਤ ਮਲਾਉ ਅੰਗਦ ਕਿਰਪਾ ਧਾਰ ਅਮਰ ਸਤਗੁਰ ਥਿਰ ਕੀਉ ਅਮਰ ਦਾਸ ਅਮਰਤ ਛਤਰ ਗੁਰ ਰਾਮਹਿ ਦਿਉ ਗੁਰ ਰਾਮਦਾਸ ਦਰਸ਼ਨ ਪਰਸ ਕਹੈ ਮਥਰਾ ਅੰਮ੍ਰਿਤ ਬੈਣ ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜਨ ਭਿਖੋ ਨੈਣ ਸਤ ਰੂਪ ਸਤ ਨਾਮ ਸਤ ਸੰਤੋਖ ਧਰਿਓ ਔਰ ਆਦ ਪੁਰਖ ਪਰਤਖ ਲਿਖਿਓ ਅਚਰ ਮਸਤਕ ਧੁਰ ਪ੍ਰਗਟ ਜੋਤ ਜਗ ਮਗੈ ਤੇਜ ਭੂ ਮੰਡਲ ਛਾਇਉ 파ਰਸ ਪਰਸ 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 ਗੁਰ ਗੁਰੂ ਕਹਾਉ ਭਨ ਮਥਰਾ ਮੂਰਤ ਸਦਾ ਠਿਰ ਲਾਏ ਚਿਤ ਸਨ ਮੁਖ ਰਹੋ ਕਲਯੁਗ ਜਹਾਜ ਅਰਜਨ ਗੁਰ ਸਗਲ ਸ੍ਰੇਸ਼ਟ ਲਗ ਬੇਤਰ ਹੋ ਤਿਹ ਜਨ ਜਾਚੋ ਜਗਤਰ ਪਰ ਜਾਨੀਤ ਬਾਸੁਰ ਰੈਨ ਬਾਸ ਜਾ ਕੋ ਹਿਤ ਨਾਮ ਸਿਉ ਪਰਮ ਅਤੀਤ ਪਰਮੇਸ਼ਰ ਕੈ ਰੰਗ ਰੰਗੇਉ ਵਾਸਨਾ ਤੇ ਬਾਹਰ ਪੈ ਦੇਖੀਤ ਧਾਮ ਸਿਉ ਅਪਾਰ ਪਰੰਪਰ ਪੁਰਖ ਸਿਉ ਪ੍ਰੇਮ ਲਾਗਿਉ ਬਿਨ ਭਗਵੰਤ ਰਸ ਨਾਹੀ ਔਰੈ ਕਾਮ ਸਿਉ ਮਥਰਾ ਕੋ ਪ੍ਰਭ ਸਰਬ ਮਹਿ ਅਰਜਨ ਗੁਰ ਭਗਤ ਕੈ ਹੀਤ ਪਾਈ ਰਹਿਉ ਮਿਲ ਰਾਮ ਸਿਉ ਅੰਤ ਨ ਪਾਵਤ ਦੇਵ ਸਬੈ ਮਨ ਇੰਦਰ ਮਹਾ ਸਿਵ ਜੋਗ ਕਰੀ ਹੁਣ ਬੇਦ ਬਿਰੰਚ ਵਿਚਾਰ ਰਹਿਓ ਹਰ ਜਾਪ ਨਾ ਛਾਡਿਓ ਏਕ ਘਰੀ ਮਤਰਾ ਜਨ ਕੋ ਪ੍ਰਭ ਦੀਨ ਦਿਆਲ ਹੈ ਸੰਗਤ ਸ੍ਰਿਸ਼ਟ નિਹਾਲ ਕਰੀ RAMDAS GURU ਜਗ ਤਾਰਨ ਕੋ ਗੁਰ ਜੋਤ ਅਰ ਜੁਨ ਮਾਹੀ ਧਰੀ ਜਗ ਔਰ ਨਾ ਜਾਹੇ ਮਹਾ ਤਮ ਮੈ अवतार उजागर आन कियो किनके दुख कोटिक दूर गए मथुरा जिन अमृत नाम पियो एहि पद्धति ते मत चूकह रे मन भेद-बभेद न जान बियो पर ताश्रज गुर अर्जन कै हर पूरन ब्रह्म निवास लियो जब लो नहीं भाग ललार उदै ਕਬ ਲੋ ਭ੍ਰਮਤੇ ਫਿਰਤੇ ਬਹੁਤਾਯੋ ਕਲ ਘੋਰ ਸਮੁੰਦਰ ਮੈਂ ਬੂਡਤ ਥੀ ਕਬ ਹੂੰ ਮਿਟ ਹੈ ਨਹੀਂ ਰੇ ਪਛਤਾਯੋ ਤਤ ਵਿਚਾਰ ਇਹ ਮਥਰਾ ਜਗ ਤਾਰਨ ਕੋ ਅਵਤਾਰ ਬਨਾਯੋ ਜਪਿਓ ਜਨੇ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਬ ਨਾ ਆਯੋ ਕਲ ਸਮੁੰਦਰ ਭੈ ਰੂਪ प्रगट हर नाम उदाहरण बसै संत जिस हृदय दुख दारिद्र निवारण निर्मल भेख अपार तास बिन अवर ना कोई मन बच जिन जान्यो भयो ते संसार सोई तरण गगन नवखंड में जोत सब रूपी रहयो पार ਨਨ ਮਥਰਾ ਕਸ਼ਪੇਦ ਨਹੀਂ ਗੁਰ ਅਰਜਨ ਪਰਤਖ ਹਰ ਅਜੈ ਗੰਗ ਜਲ ਅਟਲ ਸਿੱਖ ਸੰਗਤ ਸਭ ਨਾਵੇ ਨਿਤ ਪ੍ਰਾਨ ਬਾਚੀਐ ਵੇਦ ਬ੍ਰਹਮਾ ਮੁਖ ਗਾਵੇ ਅਜੈ ਚਵਰ ਸਿਰ ਢੁਲੇ ਨਾਮ ਅੰਮ੍ਰਿਤ ਮੁਖ ਲਿਓ ਗੁਰ ਅਰਜਨ ਸਿਰ ਛਤਰ ਆਪ ਪਰਮੇਸ਼ਰ ਦੀਓ ਮੇਲਾਨਾਨਕ ਅੰਗਦ ਅਮਰ ਗੋੜ ਗੋੜਾ ਰਾਮਦਾਸ ਹਰ ਪਹਿ ਗਇਓ ਹਰਬੰਸ ਜਗਤ ਜਸ ਸੰਚ ਰਿਓ ਸੋ ਕਮਣ ਕਹਿ ਸ੍ਰੀ ਗੁਰ ਮਉਯੋ ਦੇਵਪੁਰੀ ਮਹਿ ਗਇਓ ਆਪ ਪਰਮੇਸ਼ਵਰ ਭਾਇਓ ਹਰ ਸੰਗਾਸਣ ਦਿਓ ਸ੍ਰੀ ਗੁਰ ਤਹ ਬਿਠਾਇਓ ਰਹਾਸ ਕੀਓ ਸੁਰਦੇਵ ਤੋਹੇ ਜਸ ਜੈ ਜੈ ਜੰਪਹਿ ਅਸੁਰ ਗਏ ਤੇ ਭਾਗ ਪਾਪ ਤਿਨ ਭੀਤਰ ਕੰਪਹਿ ਕਾਟੇ ਸੋ ਪਾਪ ਤਿਨ ਨਰੋਂ ਕੇ ਗੁਰ ਰਾਮਦਾਸ ਜਿਨ ਪਾਇਓ ਸਤਰ ਸੰਗਾਸਨ ਪਿਰਥਮੀ ਗੁਰ ਅਰਜਨ ਕਉ ਦੇ ਆਇਓ ਇਕ ਊੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਸ਼ਲੋਕ ਵਾਰਾ ਤੇ ਵਧੀਕ ਮਹੱਲਾ ਪਹਿਲਾ ਓ ਤੰਗੀ ਪੈ ਓਹਰੀ ਗਹਿਰੀ ਗੰਭੀਰੀ ਸੱਸੜ ਸੋਹਿਆ ਕਿਵ ਕਰੀ ਨਿਵਣ ਨਾ ਜਾਏ ਥਣੀ ਗੱਜ ਜੇ ਲੱਗਾ ਗਿਰਵੜੀ ਸਖੀਏ ਧੌਲ ਹਰੀ ਸੇ ਪੀ ਟਹਿੰਦੇ ਡਿਠਮੈ ਮੁੰਦਨਾ ਗਰਬ ਥਣੀ ਸੁਣ ਮੁੰਦੇ ਹਰਨਾਖੀਏ ਘੂੜਾ ਵਣ ਅਪਾਰ ਪਹਿਲਾ ਵਸਤ ਸਿਹਾਨ ਕੈ ਤਾਂ ਕੀ ਚੈ ਵਾਪਾਰ ਦੋਹੀ ਦਿੱਚੈ ਦੁਰਜਨਾ ਮਿੱਤਰਾ ਕੂਜੈ ਕਾਰ ਜਿਤ ਦੋਹੀ ਸੱਜਣ ਮਿਲਨ ਲਹੁ ਮੁੰਦੇ ਵਿਚਾਰ ਅਨਮਨ ਦੀਜੈ ਸੱਜਣਾ ਐਸਾ ਹਸਣਸਾਰ ਤਿਸ ਸਿਓ ਨੇਹੋ ਨਾ ਕੀਚਾਈ ਜੇ ਦਿਸੈ ਚੱਲਣ ਹਾਰ ਨਾਨਕ ਜਿੰਨੀ ਏਵ ਕਰ ਬੁਝਿਆ ਤਿਨਾ ਵਿਟੋ ਹੋਂ ਕੁਰਬਾਨ ਜੇ ਤੂੰ ਤਾਰੂ ਪਾਣ ਤਾਹੂ ਪੁੱਛ ਤੜਨ ਕਲ ਤਾਹੂ ਖਰੇ ਸੁਜਾਨ ਵੰਨਿਆ ਏਨੀ ਕਪਰੀਂ ਝਾੜ ਝਖੜ ਉਹਹਾੜ ਲਹਿਰੀ ਵਹਿਨ ਲਖੇਸਰੀ ਸਤ ਗੁਰ ਸਿਓ ਅਲਾਏ ਬੇੜੇ ਡੁੱਬਣ ਨਾਹੀ ਭਉ ਨਾਨਕ ਦੁਨੀਆ ਕੈਸੀ ਹੋਈ ਸਾਲਕ ਮਿਤਨਾ ਰਹਿਓ ਕੋਈ ਭਾਈ ਬੰਦੀ ਹੇਤ ਚੁਕਾਇਆ ਦੁਨੀਆ ਕਾਰਨ ਦੀਨ ਗਵਾਇਆ ਹੈ ਹੈ ਕਰ ਕੈ ਉਹੇ ਕਰੀਨ ਗੱਲਾਂ ਪਿਟਨ ਸਿਰ ਖੋਹੀਨ ਨਾਉ ਲੈਨ ਅਰ ਕਰਨ ਸਮਾਈ ਨਾਨਕ ਤਿਨ ਬਲਿਹਾਰੈ ਜਾਈ ਹਰੇ ਮਨ ਦੀਗ ਨਾ ਡੋਲੀਐ ਸਿੱਧੈ ਮਾਰਗ ਧਾਉ ਪਾਖੇ ਬਾਗ ਡਰਾਵਣੂ ਆਗੈ ਅਗਨ ਤਲਾਉ ਸਹਸੈ ਜੀਆ ਰਾ ਪਰ ਰਹਿਓ ਮਾ ਕਉ ਅਵਰਨਾ ਢੰਗ ਨਾਨਕ ਗੁਰਮੁਖ ਛੁਟੀਐ ਹਰ ਪ੍ਰੀਤਮ ਸਿਉ ਸੰਗ ਬਾਗ ਮਰੈ ਮਨ ਮਾਰੀਐ ਜਿਸ ਸਤਗੁਰ ਦੀਖਿਆ ਹੋਇ ਆਪ ਪੁਛਾਣ ਹਰ ਮਿਲੈ ਬਹੁੜ ਨਾ ਮਰਨਾ ਹੋਇ ਕੀਚੜ ਹਾਥ ਨਾ ਬੂਢੈ ਏਕਾ ਨਦਰਿ ਨਿਹਾਲ ਨਾਨਕ ਗੁਰਮੁਖ ਉਬਰੇ ਗੁਰ ਸਰਵਰ ਸਚੀ ਪਾਲ ਅਗਨ ਮਰੇ ਜਨ ਲੋੜ ਲਹੁ ਵਿਣ ਗੁਰ ਨਿਦ ਜਲ ਨਾਹੀ ਜਨਮ ਮਰੇ ਪਰਮਾਈ ਐ ਜੇ ਲਖ ਕਰਮ ਕਮਾਈ ਜਮ ਜਾਗਾਤ ਨਾ ਲੱਗੈ ਜੇ ਚੱਲੈ ਸਤ ਗੁਰ ਭਾਇ ਨਾਨਕ ਨਿਰਮਲ ਅਮਰ ਪਦ ਗੁਰ ਹਰ ਮੇਲਾ ਮੇਲਾਏ ਕੱਲਰ ਕੇਰੀ ਛਪੜੀ ਕਉਆ ਮਲ ਮਲ ਨਾਏ ਮਨ ਤਨ ਮੈਲਾ ਅਬ ਗੁਣੀ ਕਿੰਜ ਭਰੀ ਗੰਦੀ ਆਏ ਸਰਵਰ ਹੰਸ ਨਾ ਜਾਣਿਆ ਕਾਗ ਕੁ ਪੰਖੀ ਸੰਗ ਸਾਕਤ ਸਿਉ ਐਸੀ ਪ੍ਰੀਤ ਹੈ ਬੂਝੋ ਹੋ ਗਿਆਨੀ ਰੰਗ ਸੰਤ ਸਬਾ ਜੈ ਕਾਰ ਕਰ ਗੁਰਮੁਖ ਕਰਮ ਕਮਾਓ ਨਿਰਮਲ ਨਾਵਣ ਨਾਨਕਾ ਗੁਰ ਤੀਰਤ ਦਰਿਆਉ ਜਨਮੇ ਕਾ ਫਲ ਕਿਆ ਗਣੀ ਜਾਂ ਹਰ ਭਗਤ ਨਾ ਪਾਉ ਪੈਂਦਾ ਖਾਦਾ ਬਾਦ ਹੈ ਜਾਂ ਮਨ ਦੂਜਾ ਪਾਉ ਵੇਖਣ ਸੁਨਣਾ ਝੂਠ ਹੈ ਮੁਖ ਝੂਠਾ ਆਲਾਉ ਨਾਨਕ ਨਾਮ ਸਲਾਹੇ ਤੂੰ ਹੋਰ ਹਉ ਮੈਂ ਆਵੂ ਜਾਉ ਹੈਨ ਵਿਰਲੇ ਨਾਹੀ ਕਣੀ ਪਹਿਲੇ ਪਕੜ ਸੰਸਾਰ ਨਾਨਕ ਲੱਗੀ ਤੁਰ ਮਰੇ ਜੀਵਨ ਨਾਹੀ ਤਾਣ ਚੋਟੈ ਸੀਤੀ ਜੋ ਮਰੇ ਲੱਗੀ ਸਾਪਰਵਾਣ ਜਿਸਨੂੰ ਲਾਏ ਤਿਸ ਲੱਗੇ ਲੱਗੀ ਤਾਂ ਪਰਵਾਣ ਪਿਰਮ ਪੈ ਕਾਮ ਨਾ ਨਿਕਲੇ ਲਾਇਆ ਤਿਨ ਸੋ ਜਾਣ ਭਾਂਡਾ ਤੋਹੈ ਕੌਣ ਜੇ ਕੱਚਾ ਸਾਜਿਆ ਤਾ ਤੂ ਪਾਂਜਰ ਲਾਏ ਕੂੜਾ ਪਾਜਿਆ ਭਾਂਡਾ ਆਣ ਗਰਾਸ ਜਾਂ ਤਿਸ ਭਾਵ ਸੀ ਪਰਮ ਜੋਤ ਜਗਾਏ ਵਾਜਾ ਭਾਵ ਸੀ ਮਨੁ ਜੇ ਅੰਦੇ ਖੂਪ ਕਹਿਆ ਬਿਰਦ ਨਾ ਜਾਣਨੀ ਮਨ ਅੰਦਾ ਹੁੰਦਾ ਕਵਲ ਦਿਸਣ ਖਰੇ ਰੂਪ ਇਕ ਕਹਿ ਜਾਣਨ ਕਹਿਆ ਬੁੱਝਨ ਤੇ ਨਰ ਸੁਗੜ ਸਰੂਪ ਇਕ ਨਾ ਨਾਦ ਨਾ ਬੇਦ ਨਾ ਗੀ ਰਸ ਰਸ ਕਸ ਨਾ ਜਾਣੰਤ ਇਕ ਨਾ ਸਿੱਧ ਨਾ ਬੁੱਧ ਨਾ ਅਕਲ ਸਾਰ ਅਖਰ ਕਾ ਭਿਓ ਨਾ ਲਹੰਤ ਨਾਨਕ ਤੇ ਨਰ ਅਸਲ ਖਰ जे बिन गुण गर्भ करंत सो ब्राह्मण जो बिंदै ब्रह्म ਜਪ ਤਪ ਸੰਜਮ ਕਮਾਵੇ ਕਰਮ ਸੀਲ ਸੰਤੋਖ ਕਾ ਰਖੈ ਧਰਮ ਬੰਧਨ ਤੋੜੈ ਹੋਐ ਮੁਕਤ ਸੋਈ ਬ੍ਰਹਮਣ ਪੂਜਣ ਜੁਗਤੈ ਖੱਤਰੀ ਸੋ ਜੋ ਕਰਮਾ ਕਾ ਸੂਰ ਪੁੰਨ ਦਾਨ ਕਾ ਕਰੈ ਸਰੀਰ ਖੇਤ ਪਛਾਣੈ ਬੀਜੈ ਦਾਨ ਸੋ ਖੱਤਰੀ ਦਰਗਾਹ ਪਨਵਾਨ ਲਬ ਲੋਭ ਜੇ ਕੂੜ ਕਮਾਵੇ ਆਪਣਾ ਕੀਤਾ ਆਪੇ ਪਾਵੇ ਤਨ ਨਾ ਤਪਾਏ ਤਨੂਰ ਜਿਉ ਵਾਲਣ ਹੱਡ ਨਾ ਬਾਲ ਸਿਰ ਪੈਰੀਂ ਕਿਆ ਫੇੜਿਆ ਅੰਦਰ ਪਰੀ ਸੰਭਾਲ ਸਭਨੀ ਘਟਿ ਸਹਵਸੈ ਸਹਿ ਬਿਨ ਘਟ ਨਾ ਕੋਈ ਨਾਨਕ ਤੇ ਸੁਹਾਗਣੀ ਜਿੰਨਾ ਗੁਰਮੁਖ ਪ੍ਰਗਟ ਹੋਏ ਜਾਉ ਤਉ ਪ੍ਰੇਮ ਖੇਲਣ ਕਾ ਚਾਉ ਸਿਰ ਧਰ ਤਲੀ ਗਲੀ ਮੇਰੀ ਆਉ ਇਤ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਣ ਨਾ ਕੀਜੈ ਨਾਲ ਕਿਰਾਣਾ ਦੋਸਤੀ ਕੂੜੈ ਕੂੜੀ ਪਾਏ ਮਰਨ ਨਾ ਜਾਪੈ ਮੂਲਿਆ ਆਵੈ ਕਿ ਤੈ ਥਾਈ ਗਿਆਨਹੀਣੰਗ ਅਗਿਆਨ ਪੂਜਾ ਅੰਧਵਰਤਾ ਬਾ ਭਾਉ ਦੂਜਾ ਗੁਰ ਬਿਨ ਗਿਆਨ ਧਰਮ ਬਿਨ ਧਿਆਨ ਸਚ ਬਿਨ ਸਾਖੀ ਮੂਲੋ ਨਾ ਬਾਕੀ ਮਾਨੁ ਕੱਲੈ ਉੱਠੀ ਚੱਲੈ ਸਾਧਨਾਹੀ ਅਵੇਹੀ ਗੱਲੈ ਰਾਮ ਝੁਰੈ ਦਲ ਮੇਲ ਵੈ ਅੰਤਰ ਬਲ ਅਧਿਕਾਰ ਵੰਤਰ ਕੀ ਸੈਨਾ ਸੇਵੀ ਐ ਮਨ ਤਨ ਜੁਜ ਅਪਾਰ ਸੀਤਾ ਲੈ ਗਿਆ ਦਹ ਸਿਰੂ ਲక్ష్ਮਣ ਮੂਓ ਸਰਾਪ ਨਾਨਕ ਕਰਤਾ ਕਰਨ ਹਾਰ ਕਰ ਵੇਖੈ ਥਾਪ ਉਥਾਪ ਮਨ ਮੈਂ ਝੂਰੇ ਰਾਮ ਚੰਦ ਸੀਤਾ ਲక్ష్ਮਣ ਜੋਗ ਹਰਮੰਤਰ ਆਰਾਧਿਆ ਆਇਆ ਕਰ ਸੰਜੋਗ ਭੂਲਾ ਦੇਤ ਨਾ ਸਮਝੈ ਤਿੰਨ ਪ੍ਰਭ ਕੀ ਏਕਾਮ ਨਾਨਕ ਵੀ ਪਰਵਾਹ ਸੂ ਕੀਰਤਨਾ ਮਿਟੈ ਈ ਰਾਮ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ ਮਹੱਲਾ ਤੀਜਾ ਲਾਹੌਰ ਸ਼ਹਿਰ ਅੰਮ੍ਰਿਤ ਸਰ ਸਿਫਤੀ ਦਾ ਘਰ ਮਹੱਲਾ ਪਹਿਲਾ ਉਦੋ ਸਾਹ ਹੈ ਕਿਆ ਨਿਸ਼ਾਨੀ ਟੁੱਟਣਾ ਆਵੇ ਅੰਨੀ ਉਦੋ ਸੀ ਘਰੇ ਹੀ ਉੱਠੀ ਕੁੜੀ ਰੰਨੀ ਧੰਮੀ ਸੱਤੀ ਰੰਨੀ ਘਰੇ ਸਿਆਪਾ ਰੋਵਨ ਕੂੜੀ ਕੰਮੀ ਜੋ ਨੇ ਵੈ ਸੋ ਦੇਵੈ ਨਾਹੀ ਖੱਤੇ ਦਮ ਸਹੰਮੀ ਪੱਬਰ ਤੂੰ ਹਰੀਆਵਲਾ ਕਬਲਾ ਕੰਚਨਵੰਨ ਕੈ ਦੂਖੜੈ ਸੜਿਉ ਹੀ ਕਾਲੀ ਹੋਈਆ ਦੇਹਰੀ ਨਾਨਕ ਮੈਂ ਤਨ ਭੰਗ ਜਾਣਾ ਪਾਣੀ ਨਾ ਲਹਾ ਜੈ ਸੀਤੀ ਮੇਰਾ ਸੰਗ ਜਿਤ ਡਿੱਠੈ ਤਨ ਪਰ ਫੋੜੈ ਚੜੈ ਚਵਗਣ ਵੰਨ ਰਾਜ ਨਾ ਕੋਈ ਜੀਵਿਆ ਪਹੁੰਚ ਨ ਚੱਲਿਆ ਕੋਏ ਗਿਆਨੀ ਜੀਵੈ ਸਦਾ ਸਦਾ ਸੁਰਤੀ ਹੀ ਪਤ ਹੋਏ ਸਰਫੈ ਸਰਫੈ ਸਦਾ ਸਦਾ ਏਵੇਂ ਗਈ ਵਿਹਾਈ ਨਾਨਕ ਕਿਸਨੋ ਆਖੀਐ ਵਿਣ ਪੁੱਛਿਆ ਹੀ ਲੈ ਜਾਏ ਦੋਸ਼ ਨਾ ਦੇ ਉਹ ਰਾਇ ਨੂੰ ਮਤ ਚੱਲੈ ਜਾਂ ਬੁੱਢਾ ਹੋਵੇ ਗੱਲਾਂ ਕਰੇ ਕਣਹਿਰੀਆਂ ਤਾਂ ਅੰਨੇ ਪਵਣਾ ਖਾਤੀ ਟੋਅਐ ਪੂਰੇ ਕਾ ਕੀਆ ਸਭ ਕਿਛ ਪੂਰਾ ਕਟਵਾਦ ਕਿਛ ਨਹੀਂ ਨਾਨਕ ਗੁਰਮੁਖ ਐਸਾ ਜਾਣੈ ਪੂਰੇ ਮਾਹੀ ਸਮਾਹੀ